ਮੰਨੀ ਹੋਈ ਗੱਲ ਤੋਂ ਮੁੱਕਰ ਗਏ। ਪਤਾ ਕਿਉਂ? ਪ੍ਰੇਮ ਨਹੀਂ ਪੈਦਾ ਹੋਇਆ, ਗੱਲ ਨੂੰ ਬੁੱਝਿਆ ਨਹੀਂ ਹੈ, ਭਾਉ ਨਹੀਂ ਪੈਦਾ ਹੋਇਆ। ਜਦੋਂ ਪ੍ਰੇਮ ਪੈਦਾ ਹੋ ਜਾਏ, ਉਹ ਰਿਸ਼ਤਾ ਫਿਰ ਲੰਬਾ ਨਿਭਦਾ, ਉਹਨੂੰ ਕੋਈ ਤੋੜ ਨਹੀਂ ਸਕਦਾ। ਜਿਹੜੇ ਰਿਸ਼ਤੇ ਮਜਬੂਰੀ ਵਿੱਚ ਬਣਦੇ ਨੇ, ਉਹ ਸ਼ੱਕ ਦੇ ਆਧਾਰ ਤੇ ਟੁੱਟ ਜਾਂਦੇ ਨੇ। ਜਿਸ ਰਿਸ਼ਤੇ ਵਿੱਚ ਪ੍ਰੇਮ ਪੈਦਾ ਹੋ ਜਾਏ, ਉਹਨੂੰ ਕੋਈ ਨਹੀਂ ਤੋੜ ਸਕਦਾ। ਹਜ਼ੂਰ ਕਹਿੰਦੇ, ਭਾਈ ਸੁਣਨ ਤੋਂ ਬਾਅਦ ਮੰਨ, ਔਰ ਮੰਨਣ ਲੱਗਿਆਂ ਵੀ ਮੁੱਕਰ ਨਾ ਜਾਈਂ, ਪ੍ਰੇਮ ਪੈਦਾ ਕਰ ਅੰਦਰ। ਅਰਦਾਸ ਕਰ, ਤੇਰੇ ਅੰਦਰ ਪ੍ਰੇਮ ਪੈਦਾ ਹੋ ਜਾਏ ਸਿੱਖੀ ਦੇ ਪ੍ਰਤੀ, ਬਾਣੀ ਪੜ੍ਹਨ ਵਿੱਚ ਪ੍ਰੇਮ ਪੈਦਾ ਹੋ ਜਾਏ, ਨਿਤਨੇਮ ਕਰਨ ਵਿੱਚ ਪ੍ਰੇਮ ਪੈਦਾ ਹੋ ਜਾਏ, ਗੁਰੂ ਕੋਲ ਆਉਣ ਵਿੱਚ ਪ੍ਰੇਮ ਪੈਦਾ ਹੋ ਜਾਏ, ਸੰਗਤ ਕਰਦਿਆਂ ਭਾਉ ਪ੍ਰੇਮ ਪੈਦਾ ਹੋ ਜਾਏ। ਨਹੀਂ ਤੇ ਤੂੰ ਮੁੱਕਰ ਸਕਦਾ, ਨਹੀਂ ਤੇ ਫਿਰ ਟੁੱਟ ਸਕਦਾ। ਇਸ ਲਈ ਹਜ਼ੂਰ ਕਹਿੰਦੇ, ਸੁਣਿਆ ਮੰਨਿਆ, ਪੜ੍ਹੋ, ਸੁਣਿਆ ਮੰਨਿਆ।